ਅੱਜ ਫਗਵਾੜਾ ਦੇ ਵੱਖ-ਵੱਖ ਪਿੰਡਾਂ ਵਿਖੇ ਦਲਜੀਤ ਰਾਜੂ ਅਤੇ ਉਹਨਾਂ ਦੀ ਟੀਮ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਲੋਕ ਸਭਾ ਚੋਣਾਂ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਹੱਕ ਵਿੱਚ ਇਹ ਪ੍ਰਚਾਰ ਕੀਤਾ ਗਿਆ, ਜਿਸ ਦੌਰਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲਿਆ। ਇਸ ਦੌਰਾਨ ਦਲਜੀਤ ਰਾਜੂ ਅਤੇ ਉਹਨਾਂ ਦੀ ਟੀਮ ਨੇ ਕਾਸ਼ੀ ਨਗਰ ਅਤੇ ਜਗਤਪੁਰ ਜੱਟਾਂ ਪਿੰਡ ਵਿੱਚ ਪ੍ਰਚਾਰ ਕੀਤਾ। ਇਸ ਦੌਰਾਨ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ ਅਵਤਾਰ ਸਿੰਘ ਪੰਡਵਾ ਜੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਅਸੀਂ ਕਾਂਸ਼ੀ ਦੇ ਨਗਰ ਵਿੱਚ ਗਏ ਆ, ਜਿੱਥੇ ਡੋਰ ਟੂ ਡੋਰ ਕਰਨ ਗਏ ਸੀ ਸਾਡੇ ਸਾਰੇ ਸਾਥੀ, ਆਪ ਵਾਲੇ ਜਿੰਨੇ ਵੀ ਸਾਡੇ ਵਲੰਟੀਅਰ ਸੀ ਜਾਂ ਆਪਣੇ ਵਰਕਰ ਸੀ। ਉੱਥੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਹਰ ਇੱਕ ਨੇ ਐਪਰੀਸ਼ੀਏਟ ਕੀਤਾ ਵੀ ਸਾਡੇ ਭਗਵੰਤ ਸਿੰਘ ਮਾਨ ਨੇ ਜਿਹੜੇ ਸਾਡਾ ਬਿੱਲ ਜਿਹੜਾ ਮਾਫ ਕੀਤਾ, ਆਟਾ ਦਾਲ ਸਾਨੂੰ ਮਿਲਦਾ, ਦਾਣੇ ਮਿਲਦੇ ਸਾਨੂੰ, ਖਾਸ ਕਰ ਜਿਹੜਾ ਬਿੱਲ ਹੈ ਜਿਹੜਾ ਜ਼ੀਰੋ ਆਉਂਦਾ। ਇਸ ਕਰਕੇ ਲੋਕਾਂ 'ਚ ਬੜਾ ਤਕੜਾ ਹੰਗਾਰਾ ਕਾਂਸ਼ੀ ਨਗਰ ਵਿੱਚ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਭਗਵੰਤ ਸਿੰਘ ਮਾਨ ਨੂੰ ਝਾੜੂ ਦੇ ਬਟਨ ਦਬਾ ਕੇ ਪਾਵਾਂਗੇ ਔਰ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਨੂੰ, ਜੋਗਿੰਦਰ ਸਿੰਘ ਮਾਨ ਜੀ ਨੂੰ ਇੱਥੋਂ ਆਪਣੇ ਬੜੀ ਭਾਰੀ ਬਹੁਮਤ ਨਾਲ ਜਿਤਾਵਾਂਗੇ। ਔਰ ਬਹੁਤ ਲੋਕਾਂ ਦਾ ਭਰਵਾਂ ਹੰਗਾਰਾ ਸੀ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਕਾਂਸ਼ੀ ਨਗਰ ਵਿੱਚੋਂ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਕਾਂਸ਼ੀ ਨਗਰ ਦੇ ਜਿਹੜੇ ਵਸਨੀਕਾਂ ਦਾ, ਵੋਟਰਾਂ ਦਾ ਬਹੁਤ ਭਰਵਾਂ ਸਾਨੂੰ ਹੰਗਾਰਾ ਮਿਲਿਆ, ਸਾਥ ਮਿਲਿਆ। ਧੰਨਵਾਦ।